ਮੰਮੀ ਕਹਿੰਦਾ ਮੇਰਾ ਵੀ ਸੁਣਾ ਲਿਆ ਕਰ ਵਲੌਗ। ਚੱਲਦੇ ਆ, ਆਇਓ ਤੁਸੀਂ ਵੀ। ਕੁੱਟ ਤੋਂ ਪਰਹੇਜ਼ ਰੱਖੀ ਤੇ ਜੋ ਮੰਮਾ ਕਹਿਣਗੇ ਗੱਲ ਮੰਨ ਲਈ।
ਓਕੇ।
ਅੱਜ ਦੀ ਦਿਹਾੜੀ ਰੱਖ ਲੈ ਨੀ ਮਾਏ। ਟਾਇਰ ਪਾਉਣ ਦਾ ਮੂਡ ਬਦਲ ਗਿਆ ਵਾ, ਸਪੇਸ ਹੀ ਨਹੀਂ ਹੈਗੀ ਅੰਦਰ ਤੇ। ਹਾਂਜੀ, ਆਪਾਂ ਆ ਗਏ ਆ ਜੀ ਮਾਰਕੀਟ, ਲੱਗੇ ਆ ਚਾਹ ਪੀਣ। ਕੱਪ ਮੇਰਾ ਦਿਲ ਕਰੀ ਜਾਂਦਾ ਮੈਂ ਨਾਲ ਬਹਿ ਜਾ।
Hello guys, welcome back to my vlog. ਉਮੀਦ ਕਰਦਾ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਿੰਨੇ ਦਿਨਾਂ ਬਾਅਦ ਸ਼ਹਿਰ ਨੂੰ ਚੱਲੇ ਹਾਂ, ਆਪਣੇ ਕੰਮ ਨੂੰ ਚੱਲੇ ਹਾਂ। ਮੈਂ ਘੱਟੋ ਘੱਟ ਪੰਜ ਛੇ ਛੁੱਟੀਆਂ ਕਰ ਲਈਆਂ, ਘਰੇ ਬੈਠਾ ਵਾਂ, ਕੋਈ ਕੰਮ ਨਹੀਂ ਕੀਤਾ ਆਪਾਂ। ਜਿਉਂ ਹਿੰਮਤ ਦੇ ਜਨਮ ਦਿਨ ਤੋਂ ਇੱਕ ਦਿਨ ਪਹਿਲਾਂ ਦਾ ਮੈਂ ਘਰੇ ਆਇਆ ਵਾਂ, ਉਹ ਤੋਂ ਬਾਅਦ ਮੈਂ ਕੰਮ ਤੇ ਨਹੀਂ ਗਿਆ। ਤੇ ਹੁਣ ਮੈਂ ਅੱਜ ਚੱਲਿਆ ਜੀ ਕੰਮ ਤੇ। ਤੇ
ਉਸ ਤੋਂ ਬਾਅਦ ਤੇ ਆਪਾਂ ਵੈਸੇ ਟ੍ਰਿਪ ਤੇ ਚਲ ਗਏ ਹਨਾ ਸਭ ਤਲਵੰਡੀ।
ਆਪ ਟ੍ਰਿਪ ਤੇ ਚੱਲ ਗਏ ਜਿਸ ਤਰ੍ਹਾਂ ਵੀ ਹਨਾ, ਤੇ ਆਪਾਂ ਮਤਲਬ ਕਿ ਕੰਮ ਤੇ ਨਹੀਂ ਗਏ। ਤੇ ਹੁਣ ਆਪਾਂ ਇੱਕਦਮ ਰੈਡੀ ਆ, ਸਮਾਨ ਆਪਾਂ ਗੱਡੀ 'ਚ ਰੱਖ ਲਿਆ ਵਾ ਤੇ ਬਸ ਆਪਾਂ ਫੈਮਿਲੀ ਮੈਂਬਰ ਨੂੰ ਮਿਲ ਲਈਏ। ਮੰਮੀ ਕਹਿੰਦਾ ਮੇਰਾ ਵੀ ਸੁਣਾ ਲਿਆ ਕਰ ਵਲੌਗ। ਮੈਂ ਕਿਉਂ? ਮੈਂ ਕਿਹਾ ਤੁਸੀਂ ਹਰ ਇੱਕ ਵਲੌਗ ਦਾ ਵਿੱਚ ਆਓਗੇ।
ਬੋਲਦਾ ਕਿਸ ਤਰ੍ਹਾਂ ਵਾ ਤੂੰ?
ਮੰਮੀ ਕਹਿੰਦੇ ਮੇਰਾ ਵਲੌਗ ਨਾ ਲਿਆ ਕਰ ਵਿੱਚ। ਮੈਂ ਕਿਉਂ ਨਹੀਂ? ਤੇ ਚਲੋ ਠੀਕ ਆ, ਚੱਲੇ ਆਪਾਂ।
ਠੀਕ ਠੀਕ ਠੀਕ, ਵਧੀਆ ਵਧੀਆ।
ਠੀਕ ਆ, ਖਿਆਲ ਰੱਖਿਓ ਆਪਣਾ।
ਹੂੰ, ਵਧੀਆ, ਠੀਕ ਹੈ।
ਠੀਕ ਆ,
ਦੇਖੋ ਗਾਇਸ,
ਚੰਗਾ।
ਹਾਂ, ਪਾ ਲਾ ਇੱਕ ਵਾਰੀ।
ਹਾਂ ਤੇ ਪਾ ਯਾਰ।
ਮੇਰਾ ਹੈਗਾ ਕੋਈ ਵੇਖਿਆ ਕੋਈ?
ਆ
ਗਾਇਸ ਆ ਤੁਸੀਂ ਬੱਚੇ ਨੂੰ ਜਾਣਦੇ ਹੋਗੇ ਜਿਹਦਾ ਬਰਥਡੇ ਹੈਗਾ ਸੀ। ਤੇ
ਚੰਗਾ ਦੀਦੀ, ਓਕੇ ਬਾਏ ਦੀ।
ਓਕੇ।
ਉਹਦੇ ਵੱਲ ਥੋੜਾ ਵੇਖ, ਚੱਲਦੇ ਆ, ਆਇਓ ਤੁਸੀਂ ਵੀ।
ਇਸ ਮੇਰੀ ਆਈਡੀ ਨੂੰ ਫੋਲੋ ਕਰ ਲਓ ਯਾਰ, ਫੋਲੋ ਕਰ ਲਓ ਯਾਰ ਪਲੀਜ਼। ਮੇਰੀ ਆਈਡੀ ਵਧਾ ਦਿਓ, ਮਤਲਬ ਫੋਲੋਅਰ ਵਧਾ ਦਿਓ ਮੇਰੀ ਆਈਡੀ ਦੇ।
ਜਦੋਂ ਆਪਾਂ ਕਿੰਨੇ ਦਿਨਾਂ ਬਾਅਦ ਕੰਮ ਤੇ ਜਾਈਏ ਤੇ ਬੜਾ ਦਿਲ ਨੂੰ ਆਉਂ ਆਉਂ ਹੁੰਦਾ,
ਇਹ ਤਾਂ ਲੱਗਦਾ ਪਿਆ ਜਿਵੇਂ ਤੁਹਾਨੂੰ ਬੋਲਦੀ ਆ।
ਜਾਣ ਨੂੰ ਦਿਲ ਨਹੀਂ ਕਰਦਾ ਹੁੰਦਾ, ਪਰ ਜਾਣਾ ਹੀ ਪੈਣਾ, ਕੀ ਕਰੀਏ। ਸਾਰੀ ਈ ਐਮ ਆਈ ਜੋੜਨ ਵਾਲੀ ਪਈ ਆਪਣੀ, ਇੱਕ ਨਹੀਂ ਰੁਪਈਆ ਹੈਗਾ ਮੇਰੇ ਤੋਂ। ਲਾਡੋ ਆਪਣੀ ਤਿਆਰ ਖੜੀ ਆ ਤੇ ਅੱਜ ਆਪਾਂ ਲਾਡੋ ਦੇ ਟਾਇਰ ਪਾਉਣੇ ਆ। ਪਹਿਲਾਂ ਜਾ ਕੇ ਆ ਸਾਰੇ ਇਹ ਕੰਮ ਕਰਨਾ ਆਪਾਂ। ਬਾਏ। ਚੰਗਾ ਮਨਰੂਪ, ਬਾਏ, ਖਿਆਲ ਰੱਖੀ ਤੇ ਕੁੱਟ ਤੋਂ ਪਰਹੇਜ਼ ਰੱਖੀ ਤੇ ਜੋ ਮੰਮਾ ਕਹਿਣਗੇ ਗੱਲ ਮੰਨ ਲਈ।
ਓਕੇ ਬਾਏ ਬਾਏ। ਹਾਂ, ਓਕੇ ਓਕੇ, ਤੁਸੀਂ ਵੀ ਵਲੌਗ ਤੇ ਕੁਝ ਵੱਖਰਾ ਕਰ ਲਿਓ।
ਠੀਕ ਆ, ਬਾ ਠੀਕ ਆ,
ਓਕੇ ਠੀਕ ਆ, ਬਾਏ।
ਬਾਏ। ਚਲੋ ਫਿਰ ਆਖਿਰਕਾਰ ਆਪਣਾ ਜਾਣ ਦਾ ਸਮਾਂ ਆ ਹੀ ਗਿਆ। ਅੱਜ ਦੀ ਦਿਹਾੜੀ ਰੱਖ ਲੈ ਨੀ ਮਾਏ। ਨਹੀਂ ਨਹੀਂ, ਅੱਜ ਦੀ ਦਿਹਾੜੀ ਨਹੀਂ ਰੱਖਣਾ। ਮਾਏ ਨੇ ਤੇ ਕਹਿਣਾ ਰਹਿ ਲਾ ਰਹਿ ਲਾ, ਤੇ ਬਾਅਦ ਬੈਂਕ ਵਾਲਿਆਂ ਨੇ ਕਹਿਣਾ ਪੁੱਤ ਤੂੰ ਸਾਡੇ ਤੋਂ ਵੀ ਰਹਿ ਚਾਰ ਕੁ ਦਿਨ।
ਅੰਮ੍ਰਿਤਸਰ ਆ ਗਏ ਗੋਲਡਨ ਗੇਟ ਤੇ। ਗੋਲਡਨ ਗੇਟ ਦੇ ਨਾਲ ਹੀ ਦੋ ਤਿੰਨ ਦੁਕਾਨਾਂ ਹੈਗੀਆਂ ਵਾ, ਉੱਥੋਂ ਆਪਾਂ ਟਾਇਰਾਂ ਦਾ ਪਤਾ ਕਰਨਾ। ਟਾਇਰਾਂ ਦਾ ਰੇਟ ਹੀ ਵਾਹਵਾ ਹੋ ਗਿਆ, ਇੱਕ ਤੋਂ ਪੰਤਾਲੀ ਸੌ ਤੇ ਇੱਕ ਤੋਂ ਚਾਰ ਹਜ਼ਾਰ, ਚੌਦਾਂ ਨੰਬਰ ਦਾ ਹੀ। ਮੈਂ ਆ ਗਿਆ ਸੀ ਤਾਰਾਂ ਵਾਲੇ ਪੁਲ ਤੇ, ਆਪਣੇ ਕੇ ਬਾਈ ਦਾ ਫੋਨ ਆਇਆ, ਕਹਿੰਦੇ ਆਪਣੇ ਕੇ ਵੀਰ ਦੀ ਗੱਡੀ ਵੱਜ ਗਈ ਗੋਲਡਨ ਗੇਟ ਤੇ, ਉੱਥੇ ਇਕੱਠੇ ਹੋਵੋ। ਹੁਣ ਮੈਂ ਉਧਰ ਨੂੰ ਤੁਰਿਆ ਜਾਂਦਾ, ਮੈਂ ਕਿਹਾ ਚਲੋ ਉਹ ਵੀ ਜ਼ਰੂਰੀ ਆ।
ਰੱਖ ਲੈ, ਠੀਕ ਹੈ, ਮੇਰੇ ਕੋਲ ਹੋਰ ਪੈਸੇ ਹੈ ਨਹੀਂ।
ਪੰਦਰਾਂ ਸੌ ਰੁਪਇਆ ਰੇਟ ਆ, ਸਾਢੇ ਚਾਰ ਹਜ਼ਾਰ ਰੁਪਇਆ। ਐਨ ਨੂੰ ਕਰੋ ਬਾਲ ਦੇ। ਆਪਣੇ ਵੀਰ ਦਾ ਹੋ ਗਿਆ ਮਸਲਾ ਹੱਲ, ਆਪਾਂ ਚੱਲੇ ਆਪੋ ਆਪਣੇ ਕੰਮਾਂ ਨੂੰ।
ਨਹੀਂ ਹੋਇਆ, ਖਾਂਸੀ ਨਾ ਹੋਇਆ।
ਆਪਾਂ ਨੂੰ ਆਪਣੇ ਫੇਰ ਵੀਰ ਮਿਲ ਪਏ ਇੱਥੇ ਗੋਲਡਨ ਗੇਟ ਤੇ। ਉਹ ਜਿਹੜੇ ਵੀਰ ਦੀ ਗੱਡੀ ਵੱਜੀ ਉਹਦੇ ਚੱਲ ਗਿਆ, ਤੇ ਆਪਾਂ ਹੁਣ ਇੱਥੇ ਖੜੇ ਆ, ਜੂਸ ਲੱਗੇ ਪੀਣ।
ਜਿਹੜੇ ਵੀਰ ਦੀ ਗੱਡੀ ਲੱਗੀ।
ਰੱਖੇ।
ਆਪਾਂ ਐਮ ਆਰ ਐਫ ਵਾਲਿਆਂ ਦੇ ਸ਼ੋਰੂਮ ਦੇ ਇੱਥੇ ਬੈਠੇ, ਇੱਥੋਂ ਮੈਂ ਅਲਾਈਨਮੈਂਟ ਕਰਾਉਣਾ ਹੁੰਦਾ, ਤਾਰਾਂ ਵਾਲੇ ਪੁਲ ਤੇ ਹੈਗੀ ਬੜੀ ਵਧੀਆ ਇਹਨਾਂ ਦੀ ਬ੍ਰਾਂਚ। ਤੇ ਪਰ ਅੱਜ ਆਪਣਾ ਟਾਇਰ ਪਾਉਣ ਦਾ ਮੂਡ ਬਦਲ ਗਿਆ ਵਾ, ਕਿਉਂਕਿ ਪੈਸੇ ਵਾਹਵਾ ਲੱਗ ਜਾਣੇ ਆ ਤੇ ਪੈਸਾ ਹੈਗਾ ਕੋਈ ਨਹੀਂ ਆ, ਤੇ ਇੱਕ ਕਿਸ਼ਤ ਸਾਰੀ ਜੋੜਨੀ ਆ ਤੇ ਇੱਕ ਮੈਂ ਆਪਣੇ ਫੋਨ ਦੀ ਕਿਸ਼ਤ ਦੇਣੀ ਆ, ਤੇ ਦਿਨ ਮੇਰੇ ਤੋਂ ਸਾਰੇ ਗਿਣਤੀ ਦੇ ਚੌਦਾਂ ਦਿਨ ਆ। ਤੇ ਮੈਂ ਕਿਹਾ ਜੇ ਹੁਣੇ ਮੈਂ ਟਾਇਰ ਪਵਾ ਲਏ ਤੇ ਉਹ ਵੀ ਕ੍ਰੈਡਿਟ ਕਾਰਡ 'ਚ ਪਾਉਣੇ ਆ, ਉਹਦੀ ਵੀ ਪੇਮੈਂਟ ਦੇਣੀ ਪੈਣੀ ਆ ਕਿਸ਼ਤਾਂ ਦੇ ਰਾਹੀਂ। ਇਸ ਕਰਕੇ ਮੈਂ ਸੋਚਿਆ ਕਿ ਅਜੇ ਟਾਇਰ ਹੈਗੇ ਆ, ਟਾਈਮ ਪਾਸ ਹੋਣ ਦਿਆ, ਸਟੱਪਣੀ ਨਹੀਂ ਹੈਗੀ ਕੋਲ, ਸਟੱਪਣੀ ਲੈ ਲਈਏ ਇੱਕ ਤੇ ਟਾਈਮ ਪਾਸ ਕਰ ਲਈਏ ਤੇ ਫਿਰ ਵੇਖ ਲਾਂਗੇ। ਲਓ ਜੀ, ਆਪਣੇ ਭਾਜੀ ਆ ਚੁੱਕੇ ਆ ਤੇ ਆਪਾਂ ਖਾਈਏ ਰੋਟੀ। ਹੁਣ ਭੁੱਖ ਬੜੀ ਲੱਗੀ ਆ ਤੇ ਰੋਟੀ ਖਾ ਕੇ ਫਿਰ ਕਰਦੇ ਕੰਮ ਸ਼ੁਰੂ।
ਸਪੇਸ ਹੀ ਨਹੀਂ ਹੈਗੀ ਅੰਦਰ ਤੇ।
ਹਾਂਜੀ, ਆਪਾਂ ਆ ਗਏ ਆ ਜੀ ਮਾਰਕੀਟ, ਲੱਗੇ ਆ ਚਾਹ ਪੀਣ ਕੱਪ ਕੱਪ। ਆਪਣਾ ਤਾਂ ਦਿਲ ਨਹੀਂ ਲੱਗ ਰਿਹਾ ਮਾਸਾ ਵੀ। ਮੈਂ ਜਦੋਂ ਘਰੋਂ ਆਵਾਂ ਇਦਾਂ ਹੀ ਹੁੰਦਾ ਹੁੰਦਾ ਮੇਰੇ ਨਾਲ, ਮੇਰਾ ਦਿਲ ਨਹੀਂ ਲੱਗਦਾ ਹੁੰਦਾ। ਇੱਕ ਇੱਕ ਦੋ ਦਿਨ ਮੇਰਾ ਮਾਸਾ ਦਿਲ ਨਹੀਂ ਲੱਗਦਾ ਹੁੰਦਾ। ਧੋ ਲਿਆਏ ਜੀ?
ਚਾਰ ਜਾਣੇ ਆਪਾਂ ਹੈਗੇ ਸੀ।
ਭਾਜੀ ਹੋਣੀ ਚੱਲੇ ਆ ਤੇ ਮੇਰਾ ਦਿਲ ਕਰੀ ਜਾਂਦਾ ਮੈਂ ਨਾਲ ਬਹਿ ਜਾ।
ਫੋਟੋ ਆਪਾਂ।
ਮੇਰਾ ਦਿਲ ਕਰੀ ਜਾਂਦਾ ਮੈਂ ਨਾਲ ਬਹਿ ਜਾ।
ਫਾਈਨਲੀ ਆਪਾਂ ਹੋ ਗਏ ਆ ਜੀ ਵਿਹਲੇ ਸਾਰੇ ਕੰਮਾਂ ਕਾਰਾਂ ਤੋਂ, ਆਪਾਂ ਫ੍ਰੀ ਹੋ ਗਏ ਆ ਜੀ। ਤੇ ਹੁਣ ਆਪਾਂ ਲੱਗੇ ਆ ਜੀ ਊਬਰ ਚਲਾਉਣ। ਊਬਰ ਔਨ ਕਰ ਲਈਏ ਤੇ ਆਓ ਦੇਖਦੇ ਆ ਕਿ ਕੀ ਰਿਸਪੌਂਸ ਆ ਕੰਮ ਦਾ। ਕਿੰਨੇ ਦਿਨਾਂ ਬਾਅਦ ਮੈਂ ਕੰਮ ਕਰਨ ਲੱਗਾ ਜੀ, ਊਬਰ ਚਲਾਉਣ ਲੱਗਾ ਵਾਂ। ਤੇ ਆਓ ਆਪਾਂ ਹੁਣ ਦੇਖਦੇ ਹਾਂ ਕਿ ਅੱਜ ਸ਼ਾਮ ਦਾ ਊਬਰ ਦਾ ਕੀ ਰਿਸਪੌਂਸ ਹੈ। ਆਪਾਂ ਨੂੰ ਹੁਣ ਨੇ ਇੱਕ ਰਾਈਡ ਪਈ ਸੀ, ਆਪਾਂ ਉਹ ਕੰਪਲੀਟ ਕਰ ਲਈ ਆ ਤੇ ਹੁਣੇ ਆਪਾਂ ਕਸਟਮਰ ਡਰੋਪ ਕੀਤਾ ਤੇ ਹੁਣ ਆਪਾਂ ਦੂਜੀ ਰਾਈਡ ਦੀ ਵੇਟ ਦੇ ਵਿੱਚ ਖਲੋਤੇ ਹੋਏ ਆ ਇੱਥੇ ਆਪਾਂ। ਕਿੰਨੇ ਦਿਨਾਂ ਬਾਅਦ ਅੱਜ ਆਪਾਂ ਕੰਮ ਸ਼ੁਰੂ ਕੀਤਾ ਤੇ ਜਿਵੇਂ ਕੰਮ ਸ਼ੁਰੂ ਕੀਤਾ ਤੇ ਮੈਨੂੰ ਆਪਣੀ ਡਾਇਰੀ ਵੀ ਚੇਤੇ ਆ ਗਈ। ਆਪਾਂ ਐਂਟਰੀਆਂ ਪਾਉਣੀਆਂ ਹੁੰਦੀਆਂ, ਉਹ ਚੇਤਾ ਹੀ ਭੁੱਲ ਗਿਆ। ਜੀ ਆਪਾਂ ਦੂਸਰੀ ਰਾਈਡ ਵੀ ਕੰਪਲੀਟ ਕਰ ਲਈਏ, ਹੁਣ ਤੀਸਰੀ ਰਾਈਡ ਦੀ ਵੇਟ ਕਰਦੇ ਹਾਂ ਆਪਾਂ। ਹਾਂਜੀ ਦੋਸਤੋ, ਹੁਣ ਆਪਾਂ ਨੂੰ ਐਲਫ ਵਨ ਤੋਂ ਪੈ ਗਈ ਹੈ ਰਾਈਡ, ਤੀਜੀ ਰਾਈਡ ਪੈ ਗਈ ਆਪਾਂ ਨੂੰ। ਹਾਂਜੀ, ਆਪਾਂ ਤੀਜੀ ਰਾਈਡ ਕੰਪਲੀਟ ਕਰਕੇ ਤੇ ਆ ਗਏ ਆ ਜੀ ਮਾਲ ਰੋਡ ਤੇ, ਤੇ ਹੁਣ ਆਪਾਂ ਚੌਥੀ ਰਾਈਡ ਦੀ ਚੌਥੀ ਰਾਈਡ ਦੀ ਵੇਟ ਕਰ ਰਹੇ ਹਾਂ। ਬਸ ਉਹ ਵੀ ਪੈ ਹੀ ਜਾਣੀ ਆਪਾਂ ਨੂੰ। ਆਪਾਂ ਨੂੰ ਚੌਥੀ ਰਾਈਡ ਮਿਲ ਗਈ ਸੀ ਤੇ ਆਪਾਂ ਐਲਫਾ ਵਨ ਡ੍ਰੌਪ ਕਰ ਦਿੱਤਾ ਤੇ ਹੁਣ ਆਪਾਂ ਪੰਪ ਤੇ ਆ ਕੇ ਖੜ ਗਏ ਆ ਤੇ ਬਸ ਪੰਜਵੀਂ ਰਾਈਡ ਦੀ ਵੇਟ ਕਰ ਰਹੇ ਹਾਂ। ਚਾਰ ਸੌ ਚੱਲ ਇਹੋ ਕੰਮ ਹੀ ਕਰੀ ਜਾਣਾ ਅੱਜ, ਅੱਜ ਨਹੀਂ ਹਟਣਾ ਜਿੰਨਾ ਤੱਕ ਕਿਸ਼ਤ ਨਹੀਂ ਇਕੱਠੀ ਹੁੰਦੀ। ਹੁਣ ਆਪਾਂ ਖਾਣ ਲੱਗੇ ਆ ਜੀ ਚਿਪਸ। ਆਪਾਂ ਨੂੰ ਪੰਜਵੀਂ ਰਾਈਡ ਵੀ ਪੈ ਗਈ ਆ ਤੇ ਆਪਾਂ ਚੱਲੇ ਆ ਜੀ ਪਿਕ ਕਰਨ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਆ ਜੀ ਏਅਰਪੋਰਟ ਤੇ, ਤੇ ਕਸਟਮਰ ਆਪਾਂ ਡ੍ਰੌਪ ਕਰ ਲਿਆ ਏ। ਹੁਣ ਆਪਾਂ ਚੱਲੇ ਆ ਜੀ ਏਅਰਪੋਰਟ ਤੋਂ ਬਾਹਰ। ਹੁਣ ਆਪਾਂ ਛੇਵੀਂ ਰਾਈਡ ਦੀ ਵੇਟ ਕਰਦੇ ਹਾਂ। ਪੂਰੀਆਂ ਦਸ ਰਾਈਡਾਂ ਲਾ ਕੇ ਫਿਰ ਆਪਾਂ ਖਾਵਾਂਗੇ ਰੋਟੀ ਤੇ ਫਿਰ ਆਪਾਂ ਕਰਾਂਗੇ ਵਲੌਗ ਐਂਡ। ਆਪਾਂ ਸੋਚਿਆ ਸੀ ਕਿ ਪੂਰੀਆਂ ਦਸ ਰਾਈਡਾਂ ਲਾ ਕੇ ਤੇ ਫਿਰ ਰੋਟੀ ਖਾਣੀ ਆ, ਤੇ ਅੱਠ ਰਾਈਡਾਂ ਲੱਗ ਗਈਆਂ ਵਾ ਤੇ ਦੋ ਰਾਈਡਾਂ ਰਹਿ ਗਈਆਂ। ਤੇ ਹੁਣ ਰਾਈਡ ਘੱਟੋ ਘੱਟ ਘੰਟਾ ਹੋ ਗਿਆ ਮੈਂ ਖੜ੍ਹਾ, ਰਾਈਡ ਕੋਈ ਨਹੀਂ ਪਈ। ਤੇ ਹੁਣ ਸਮਝ ਨਹੀਂ ਲੱਗਣ ਡਈ ਕਿ ਕੀ ਕਰਾਂ, ਭੁੱਖ ਬਹੁਤ ਲੱਗ ਗਈ ਆ। ਤੇ ਜਾਂ ਤਾਂ ਮੇਰਾ ਇਰਾਦਾ ਰੋਟੀ ਖਾ ਲਾਂ ਤੇ ਜਾਂ ਫਿਰ ਔਖਾ ਸੌਖਾ ਹੋ ਕੇ ਟਾਈਮ ਕੱਟਾਂ। ਟਾਰਗੇਟ ਤੇ ਆਪਣਾ ਦਸ ਰਾਈਡਾਂ ਦਾ ਸੀਗਾ। ਤੇ ਹੁਣ ਮੈਂ ਇਸ ਟਾਈਮ ਖੜ੍ਹਾ ਵਾਂ ਏਅਰਪੋਰਟ ਦੇ ਲਾਗੇ ਰੈਡੀਸਨ ਬਲੂ ਉੱਥੇ। ਜਾਂ ਮੈਂ ਸੋਚਿਆ ਕਿ ਆਪਾਂ ਤੁਰੇ ਜਾਂਦੇ ਸ਼ਹਿਰ ਨੂੰ ਤੇ ਜੇ ਕੋਈ ਰਾਈਡ ਪੈ ਗਈ ਤਾਂ ਤਾਂ ਠੀਕ ਆ, ਨਾ ਕੋਈ ਪਈ ਤੇ ਫਿਰ ਰੋਟੀ ਖਾ ਲਾਂਗੇ। ਬਾਰਾਂ ਵਜੇ ਤੋਂ ਬਾਅਦ ਫਿਰ ਢਾਬਾ ਵੀ ਖੁੱਲ੍ਹਾ ਕੋਈ ਨਹੀਂ ਮਿਲਣਾ, ਫਿਰ ਆਪਾਂ ਨੂੰ ਫਿਰ ਭੱਸ ਕੇ ਹੀ ਖਾਣੀ ਪੈਣੀ ਆ। ਸ਼ਹੀਦੀ ਦਿਹਾੜਿਆਂ ਦਾ ਕਰਕੇ ਹੋਰ ਕੋਈ ਅੱਲੜ ਭਿੱਲੜ ਮੈਂ ਖਾਣਾ ਨਹੀਂ ਚਾਹੁੰਦਾ, ਤੇ ਇਸ ਕਰਕੇ ਪ੍ਰਸ਼ਾਦਾ ਪਾਣੀ ਤੇ ਆਪਾਂ ਨੂੰ ਛਕਣਾ ਪੈਣਾ ਵਾ।
ਤੇ ਬਾਕੀ ਪਤਾ ਨਹੀਂ ਕਿ ਸਾਹਿਬਜ਼ਾਦੇ ਕਿਵੇਂ ਭੁੱਖੇ ਰਹੇ ਹੋਣਗੇ, ਕਿੰਨੇ ਦਿਨ ਭੁੱਖੇ ਰਹੇ ਨੇ। ਇਹ ਤੇ ਹੁਣ ਉਹੀ ਧੰਨ ਨੇ। ਸਾਡੇ ਵਰਗਾ ਵਾ ਇੰਨਾ ਸਮਾਂ ਭੁੱਖਾ ਰਹਿ ਕੇ ਬੰਦਾ ਚੜ੍ਹਦੀ ਕਲਾ 'ਚ ਰਹਿ ਨਹੀਂ ਸਕਦਾ। ਇਹ ਤੇ ਉਹ ਧੰਨ ਨੇ ਜਿਹੜੇ ਰਹੇ ਨੇ। ਆਹ ਹੁਣ ਪੰਦਰਾਂ ਵੀਹ ਮਿੰਟ ਹੋ ਗਏ ਆ, ਬਹੁਤੀ ਜ਼ਿਆਦਾ ਭੁੱਖ ਲੱਗ ਗਈ ਆ, ਬਰਦਾਸ਼ਤ ਨਹੀਂ ਹੋਣ ਡਈ। ਤੇ ਹੁਣ ਹਫੜਾ ਦਫੜੀ ਪਈ ਆ ਕਿ ਖਾ ਲਈਏ ਦਵਾ ਦਵ ਕੁਛ। ਧੰਨ ਉਹ ਤੇ ਧੰਨ ਉਹਨਾਂ ਦੀ ਸਿੱਖੀ। ਨਹੀਂ, ਮੈਂ ਰਣਜੀਤ ਐਵਨਿਊ, ਇੱਥੇ ਇੱਕ ਬਜ਼ੁਰਗ ਅੰਕਲ ਲਾਉਂਦੇ ਆ ਚੌਲ, ਨਿਊਟਰੀ ਚੌਲ ਤੇ ਕੜੀ ਚੌਲ। ਮੈਂ ਚਲੋ ਆ ਚੌਲ ਖਾ ਲੈਂਦੇ ਆ, ਤੇ ਉਹ ਵੀ ਨਹੀਂ ਹੈਗੇ। ਆਪਾਂ ਨੂੰ ਅੱਠ ਰਾਈਡਾਂ ਤੋਂ ਬਾਅਦ ਨੌਵੀਂ ਰਾਈਡ ਨਹੀਂ ਪਈ ਤੇ ਆਪਾਂ ਹਾਰ ਹੰਭ ਕੇ ਹੁਣ ਆ ਗਏ ਆ ਰੇਲਵੇ ਸਟੇਸ਼ਨ ਦੇ ਕੋਲ ਤੇ ਇੱਥੇ ਆਏ ਆ ਤੇ ਇੱਥੇ ਆਪਣੇ ਉਦਣ ਵਾਲੇ ਸਾਰੇ ਵੀਰ ਖੜੇ ਆ। ਤੇ ਆਪਾਂ ਬੈਠੇ ਆ ਵੀਰਾਂ ਦੇ ਨਾਲ ਤੇ ਆਪਾਂ ਮਾਰੀਏ ਗੱਪਾਂ ਛਾਪਾਂ ਤੇ ਤੁਹਾਨੂੰ ਮਿਲਦੇ ਆ ਸਵੇਰੇ ਨਵੇਂ ਵਲੌਗ ਦੇ ਨਾਲ। ਤੇ ਜੇ ਤੁਹਾਨੂੰ ਮੇਰਾ ਅੱਜ ਦਾ ਇਹ ਸਾਰਾ ਵਲੌਗ ਵਧੀਆ ਲੱਗਾ ਹੋਵੇ ਤੇ ਪਲੀਜ਼ ਇਸ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ।
ਇਹ ਸਵੇਰ ਦੀ ਆ ਰਾਤ ਦੀ?